ਦੋਸਤੋ, ਨੌਜਵਾਨ ਕਵੀਓ, ਜਦੋਂ ਤੋਂ ਵੀ ਕਵਿਤਾ ਲਿਖਣ ਲਿਖਾਉਣ, ਪੜ੍ਹਨ ਪੜ੍ਹਾਉਣ ਦੇ ਚੱਕਰਾਂ 'ਚ ਪਿਆ ਮੈਂ, ਇੱਕ ਤਾਂ ਇਹੀ ਸੁਣਦਾ ਆ ਰਿਹਾ ਕਿ ਕਵਿਤਾ ਦਾ ਯੁੱਗ ਖਤਮ ਹੋ ਰਿਹਾ, ਕਵਿਤਾ ਤਾਂ ਬਸ ਹੁਣ ਚਲੀ ਗਈ। ਪੰਜਾਹ ਸਾਲ ਤੋਂ ਇਹੀ ਇੱਕ ਮਸਲਾ ਚੱਲ ਰਿਹਾ। ਪਰ ਮੈਂ ਮਾਣ ਨਾਲ ਕਹਿ ਸਕਦਾ ਕਿ ਕਵਿਤਾ ਨੇ ਕਿੱਥੇ ਜਾਣਾ, ਕਿਵੇਂ ਚਲੀ ਜਾਏਗੀ ਕਵਿਤਾ। ਜਿਵੇਂ ਜਿਵੇਂ ਸਾਡੀਆਂ ਸਮੱਸਿਆਵਾਂ, ਸਾਡੇ ਮਸਲੇ ਵਧਣਗੇ, ਸਗੋਂ ਕਵਿਤਾ ਦਾ ਯੁੱਗ ਆਏਗਾ। ਕਵਿਤਾ ਨੇ ਕਿਤੇ ਨਹੀਂ ਜਾਣਾ, ਪਹਿਲੀ ਗੱਲ। ਫਿਰ ਕਵਿਤਾ ਬਾਰੇ ਪਰਿਭਾਸ਼ਾਵਾਂ ਬੜੀਆਂ ਵੱਖੋ ਵੱਖਰੇ ਵਿਦਵਾਨ ਦਿੰਦੇ ਨੇ। ਬੜੇ ਚਿੰਤਕ, ਕਵੀ, ਵਿਦਵਾਨ, ਫਿਲਾਸਫਰ ਕਵਿਤਾ ਬਾਰੇ ਬਹੁਤ ਕੁਝ ਕਹਿੰਦੇ ਨੇ ਔਰ ਸਭ ਦੇ ਵਿਚਾਰ ਤਕਰੀਬਨ ਵੱਖੋ ਵੱਖਰੇ ਹੁੰਦੇ ਨੇ ਕਵਿਤਾ ਪ੍ਰਤੀ। ਮੈਂ ਇਹ ਵੀ ਦੇਖ ਰਿਹਾ, ਕੋਈ ਇੱਕ ਵਿਚਾਰਧਾਰਾ ਤੇ ਕਵਿਤਾ ਨੂੰ ਨਹੀਂ ਬੰਨਿਆ ਜਾ ਸਕਦਾ। ਮੈਂ ਵੀ ਕੁਝ ਪਰਿਭਾਸ਼ਾਵਾਂ ਸਿਰਜੀਆਂ ਵੀ ਕਵਿਤਾ ਹੁੰਦੀ ਕੀ ਹੈ। ਮੈਨੂੰ ਹੁਣ ਚੌਹਾਨ ਸਾਹਿਬ ਕਹਿੰਦੇ ਵੀ ਕਵਿਤਾ ਬਾਰੇ ਜ਼ਰੂਰ ਦੋ ਚਾਰ ਸ਼ਬਦ ਬੋਲਿਓ, ਕਵਿਤਾ ਕੀ ਹੈ, ਕਿ ਕਿਸ ਤਰ੍ਹਾਂ ਦੀ ਕੀ ਹੈ। ਮੈਂ ਉਹ ਇੱਥੇ ਬੈਠੇ ਬੈਠੇ ਨੇ ਕੁਝ ਆਪਣੇ ਡਾਇਰੀ ਜਿਹਦੇ ਵਿੱਚ ਕਵਿਤਾਵਾਂ ਨੇ, ਉਹਦੇ ਤੇ ਕੁਝ ਗੱਲਾਂ ਮੈਂ ਲਿਖੀਆਂ ਨੇ ਜੋ ਮੈਂ ਅਕਸਰ ਕਹਿਣਾ ਹੁੰਦਾ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਜਿਹੜੀ ਕਵਿਤਾ ਹੈ ਨਾ, ਇਹ ਸਾਡੇ ਰੂਹ ਦੀ ਕਿਲਕਾਰੀ ਹੈ। ਕਵਿਤਾ ਸਾਡੇ ਅੰਦਰਲੇ ਦਰਦ ਦੀ ਹੂਕ ਹੈ। ਕਵਿਤਾ ਸਾਡੇ ਹੇਰਵਿਆਂ ਦਾ, ਜਾਂ ਕਹਿ ਲਓ ਵੀ ਬੇਵਸੀਆਂ ਦਾ, ਰੋਸਿਆਂ ਦਾ, ਭਰੋਸਿਆਂ ਦਾ ਪ੍ਰਗਟਾਵਾ ਹੈ। ਕਵਿਤਾ ਅਸਹਿਜ ਪਲਾਂ ਦੀ ਸਹਿਜ ਪ੍ਰਕਿਰਿਆ ਹੈ। ਕਵਿਤਾ ਮਹਿਸੂਸ ਕਰਕੇ ਮਹਿਸੂਸ ਕਰਾ ਦੇਣ ਦੀ ਕਲਾ ਹੈ। ਪਹਿਲਾਂ ਅਸੀਂ ਮਹਿਸੂਸ ਕਰਦੇ ਹਾਂ ਕਿਸੇ ਵੀ ਹਾਦਸੇ ਨੂੰ, ਕਿਸੇ ਵੀ ਘਟਨਾ ਨੂੰ, ਫਿਰ ਅਸੀਂ ਉਸ ਨੂੰ ਇੱਕ ਸੰਵੇਦਨਸ਼ੀਲ ਬੰਦੇ ਹੋਣ ਦੇ ਨਾਤੇ ਉਹਨੂੰ ਮਹਿਸੂਸ ਕਰਾਉਂਦੇ ਹਾਂ ਬਾਕੀਆਂ ਨੂੰ। ਕਵਿਤਾ ਅਣਘੜ ਵਕਤ ਨੂੰ ਤਰਾਸ਼ ਕੇ ਤਰਤੀਬ ਚ ਕਰਦੀ ਹੈ, ਇੱਕ ਅਜਿਹੀ ਚੀਜ਼ ਹੈ। ਕਵਿਤਾ ਵਿੱਚ ਸਾਡੇ ਅੱਥਰੂ ਵੀ ਹੁੰਦੇ ਨੇ, ਰੋਸੇ ਵੀ ਹੁੰਦੇ ਨੇ, ਵਿਗੋਚੇ ਵੀ ਹੁੰਦੇ ਨੇ। ਕਵਿਤਾ ਵਿੱਚ ਸਾਡਾ ਰੋਹ ਵੀ ਹੁੰਦਾ ਹੈ, ਵਿਦਰੋਹ ਵੀ ਹੁੰਦਾ ਹੈ। ਕਵਿਤਾ ਵਿੱਚ ਸਾਡੀਆਂ ਕਚੀਚੀਆਂ ਵੀ ਹੁੰਦੀਆਂ ਨੇ। ਇਹ ਕੋਈ ਕਿਸੇ ਇੱਕ ਵਿਚਾਰਧਾਰਾ ਵਿੱਚ ਇਹ ਸਾਰੀਆਂ ਗੱਲਾਂ ਨੂੰ ਕਿਵੇਂ ਬੰਨਾਂਗੇ ਅਸੀਂ? ਨਹੀਂ ਬੰਨੀਆਂ ਜਾ ਸਕਦੀਆਂ। ਕਵਿਤਾ ਵਿੱਚ ਜ਼ਮਾਨੇ ਦੀ ਪੀੜ ਦਾ ਵਾਸ ਹੁੰਦਾ ਹੈ। ਸ਼ਬਦਾਂ ਦਾ ਹਉਕਾ ਜਾਂ ਲਲਕਾਰ ਕਵਿਤਾ ਬਣਦੇ ਨੇ। ਜਾਂ ਉਹ 'ਚ ਉਦਾਸੀ ਹੈ, ਜਾਂ ਉਹ 'ਚ ਲਲਕਾਰ ਹੈ, ਰੋਹ ਹੈ, ਫਿਰ ਕਵਿਤਾ ਬਣਦੀ ਹੈ। ਦਰਪੇਸ਼ ਦੁਸ਼ਵਾਰੀਆਂ ਖਿਲਾਫ ਸਭ ਤੋਂ ਤਾਕਤਵਰ ਹਥਿਆਰ ਕਵਿਤਾ ਹੈ। ਮੈਂ ਜ਼ਫਰਨਾਮੇ ਦੀ ਮਿਸਾਲ ਦੇ ਸਕਦਾ। ਕੰਡਿਆਂ ਸੂਲਾਂ ਦੀ ਸੇਜ ਤੋਂ ਮਿੱਤਰ ਪਿਆਰੇ ਨੂੰ ਮਾਰੀ ਆਵਾਜ਼ ਯੁੱਗਾਂ ਦੀ ਪੀੜ ਹਰਨ ਦਾ ਸਬੱਬ ਬਣ ਜਾਂਦੀ ਹੈ। ਹਾਲ ਮੁਰੀਦਾਂ ਦਾ ਕਹਿਣਾ। ਕਿਸੇ ਰਮਤੇ ਫਕੀਰ ਦੇ ਦੋ ਬੋਲ ਸਾਨੂੰ ਪੀੜ੍ਹੀਆਂ ਤੱਕ ਹੁਲਾਰਾ ਦੇ ਜਾਂਦੇ ਨੇ। ਤਾੜੀ ਮਾਰ ਉਡਾ ਨਾ ਬਾਹੂ, ਅਸੀਂ ਆਪੇ ਉੱਡਣਾ। ਕਵਿਤਾ ਨੂੰ ਮਾਣਨ ਲਈ ਕੁਰੇਦਣਾ ਪੈਂਦਾ ਸੰਵੇਦਨਾ ਨੂੰ। ਕਵਿਤਾ ਨੂੰ ਜਾਣਨ ਲਈ ਅਰਥਾਂ ਦੇ ਦਗਦੇ ਕੋਲਿਆਂ ਤੇ ਮਹਿੰਦੀ ਵਾਲੇ ਪੈਰ ਧਰਨੇ ਪੈਂਦੇ ਨੇ। ਕਵਿਤਾ ਲਿਖਣ ਲਈ ਆਪਣੇ ਜ਼ਖਮਾਂ ਨੂੰ ਹਰੇ ਰੱਖਣਾ ਹੁੰਦਾ ਹੈ, ਬਸ ਇਹੀ ਕਵਿਤਾ ਦਾ ਰਹੱਸ ਹੈ। ਕਵਿਤਾ ਨਾਲੋਂ ਸੱਚਾ ਸੁੱਚਾ, ਪਲੈਟੋ ਜੋ ਮਰਜ਼ੀ ਕਹੀ ਜਾਵੇ, ਕਵਿਤਾ ਨਾਲੋਂ ਸੱਚਾ ਸੁੱਚਾ ਤੇ ਉੱਚਾ ਹੋਰ ਕੁਝ ਵੀ ਨਹੀਂ, ਬਸ ਇਹ ਕਾਲਜੇ ਦੀ ਹੂਕ 'ਚੋਂ ਉੱਠੀ ਹੋਵੇ। ਅੱਜ ਨੌਜਵਾਨ ਕਵੀਆਂ ਨੇ ਕਵਿਤਾਵਾਂ ਸੁਣਾਈਆਂ ਨੇ। ਮੈਂ ਚੌਹਾਨ ਸਾਹਿਬ ਨੂੰ ਕਿਹਾ ਵੀ ਮੈਨੂੰ ਪ੍ਰਧਾਨਗੀ ਲਈ ਇੱਕ ਬਹੱਤਰ ਸਾਲੇ ਨੂੰ ਕਿਉਂ ਬੁਲਾਇਆ ਗਿਆ? ਕਹਿੰਦੇ ਤੁਸੀਂ ਬਹੱਤਰ ਸਾਲੇ ਨੌਜਵਾਨ ਹੋ, ਦੇਖਣ ਨੂੰ ਬੁਢਾਪਾ ਨਹੀਂ ਤੁਹਾਡੇ ਤੇ ਹੈਗਾ। ਹੱਸਦੇ ਸੀ ਅਸੀਂ, ਬੜੀਆਂ ਸੋਹਣੀਆਂ ਨਜ਼ਮਾਂ ਬੋਲੀਆਂ ਨੇ। ਮੈਨੂੰ ਮਾਣ ਹੈ ਕਿਉਂਕਿ ਮੈਂ ਮੇਰੀ ਇਹ ਇੱਕ ਜਿਵੇਂ ਕਹਿੰਦੇ ਨੇ ਨਾ, ਇੱਕ ਬਸ ਮਨ ਦੇ ਵਿੱਚ ਇੱਕ ਉਹ ਹੈ ਕਿ ਮੈਂ ਕਵਿਤਾ ਦੇ ਨਾਲ, ਕਵਿਤਾ ਪ੍ਰੇਮੀਆਂ ਨਾਲ ਜੁੜੇ ਹੀ ਰਹਿਣਾ ਜ਼ਿੰਦਗੀ ਭਰ, ਹੋਰ ਕੋਈ ਕੰਮ ਨਹੀਂ ਮੈਨੂੰ। ਅੱਜ ਇੱਥੇ ਵੀ ਜਿਹੜੇ ਨੌਜਵਾਨ ਕਵੀ ਆਏ ਨੇ ਅੱਜ, ਇਹਨਾਂ ਤੋਂ ਮੈਂ ਦੇਖ ਰਿਹਾ, ਨਾਂ ਨਹੀਂ ਲੈਂਦਾ ਕਿਸੇ ਦਾ ਰਹਿ ਜਾਣਾ। ਪਿਛਲੇ ਸਾਲ ਨਾਭਾ ਕਵਿਤਾ ਉਤਸਵ ਸ਼ਾਮਲ ਹੋਏ ਸੀ, ਛੇ ਕਵੀ ਇੱਥੇ ਬੈਠੇ ਨੇ ਜਿਹੜੇ ਪਿਛਲੀ ਵਾਰ ਨਾਭਾ ਕਵਿਤਾ ਉਤਸਵ ਸ਼ਾਮਲ ਹੋਏ ਸੀ। ਛੇ ਕਵੀ ਉਹ ਬੈਠੇ ਨੇ ਜਿਹੜੇ ਕੱਲ੍ਹ ਨੂੰ ਫੇਰ ਨਾਭਾ ਕਵਿਤਾ ਉਤਸਵ ਸ਼ਾਮਲ ਹੋ ਰਹੇ ਨੇ, ਤੇ ਕੁਛ ਮੈਂ ਨਾਂ ਲਿਖੇ ਨੇ ਜਿਹੜੇ ਅਗਲੀ ਵਾਰ ਇੱਥੋਂ ਹੀ ਫੇਰ ਨਾਭਾ ਕਵਿਤਾ ਉਤਸਵ 'ਚ ਅਗਲੇ ਸਾਲ ਸ਼ਾਮਲ ਹੋਣਗੇ। ਉਹ ਸਾਰੇ ਕਵੀ ਜਿਨ੍ਹਾਂ ਦੇ ਨਾਂ ਰਹਿ ਜਾਂਦੇ ਨੇ, ਉਹ ਵਾਰੀ-ਵਾਰੀ ਆਪਣੇ ਆਪ ਆਈ ਜਾਂਦੇ ਨੇ। ਉੱਥੇ ਕਿਸੇ ਕਿਸਮ ਦਾ ਕੋਈ ਧੜਾ, ਕੋਈ ਧਿਰ ਨਹੀਂ ਹੁੰਦੀ, ਉੱਥੇ ਸਿਰਫ ਕਵਿਤਾ ਨੂੰ ਦੇਖਿਆ ਜਾਂਦਾ। ਤੁਸੀਂ ਕੱਲ੍ਹ ਦਾ ਮੇਲਾ ਦੇਖਿਓ ਤੇ ਨਵੇਂ ਮੁੰਡੇ ਮੈਂ ਜੋ ਸਾਲ ਭਰ ਪੰਜਾਬ 'ਚ ਫਿਰ ਤੁਰ ਕੇ ਇਕੱਠੇ ਕੀਤੇ ਨੇ ਕਵੀ, ਉਹਨਾਂ ਨੇ ਉੱਥੇ ਕੱਲ੍ਹ ਨੂੰ ਬੋਲਣਾ ਤੇ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗੇਗਾ। ਅਸੀਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਾਂਗੇ। ਅਵਤਾਰ ਮਾਨ ਬੈਠਾ, ਇਹਨੂੰ ਇਹਦੀ ਪੁਸਤਕ ਨੂੰ ਕੱਲ੍ਹ ਨੂੰ ਕੰਵਰ ਚੌਹਾਨ ਯਾਦਗਾਰੀ ਪੁਰਸਕਾਰ ਵੀ ਅਸੀਂ ਪਾਣੀ ਤੇ ਮੂਰਤ ਨੂੰ ਉੱਥੇ ਨਾਭਾ ਕਵਿਤਾ ਉਤਸਵ 'ਚ ਦੇ ਰਹੇ ਹਾਂ ਅਸੀਂ। ਇਹਨੂੰ ਮੁਬਾਰਕਾਂ ਬਹੁਤ ਬਹੁਤ। ਨਜ਼ਮ ਦਾ ਸ਼ਾਇਰ ਹਾਂ। ਇੱਕ ਦੋ ਮੈਂ ਤੁਹਾਨੂੰ ਇਹਨਾਂ ਨੂੰ ਇਹ ਨਾ ਕਹੋ ਵੀ ਤੁਸੀਂ ਸਾਨੂੰ ਸਲਾਹਾਂ ਦੇਣ ਲੱਗੇ, ਬਹੁਤ ਨਿਮਰਤਾ ਸਹਿਤ ਮੈਂ ਇੱਕ ਦੋ ਗੱਲਾਂ ਤੁਹਾਨੂੰ ਨਵੇਂ ਕਵੀਆਂ ਨੂੰ, ਉਹ ਵੀ ਤਾਂ ਕਰਕੇ ਕਿਉਂਕਿ ਇੱਥੇ ਬੈਠੇ ਨਾ ਕਈ ਗੱਲਾਂ ਦਾ ਪਤਾ ਲੱਗਦਾ ਜਦ ਤੁਸੀਂ ਬੋਲਦੇ ਹੋ। ਪਹਿਲੀ ਗੱਲ ਤਾਂ ਇਹ ਹੈ ਕਿ ਦਾਦ ਦੇਣੀ ਸਿੱਖੋ। ਤੁਸੀਂ ਦਾਦ ਦਿਓਗੇ ਨਾ ਤੇ ਤੁਹਾਡੀ ਕਵਿਤਾ ਨੂੰ ਵੀ ਦਾਦ ਮਿਲੇਗੀ। ਜੇ ਤੁਹਾਨੂੰ ਦਾਦ ਨਹੀਂ ਦੇਣੀ ਆਉਂਦੀ ਫਿਰ ਤੁਹਾਡੀ ਕਵਿਤਾ ਨੂੰ ਵੀ ਦਾਦ ਨਹੀਂ ਮਿਲਣੀ, ਤੁਸੀਂ ਜੋ ਮਰਜ਼ੀ ਕਰ ਲਿਓ। ਇੱਕ ਇਹ ਨਿਮਰਤਾ ਸਹਿਤ ਬੋਲ ਰਿਹਾ। ਸਟੇਜ ਦੀ ਇੱਕ ਆਪਣੀ ਮਰਿਆਦਾ ਹੁੰਦੀ ਆ। ਸਟੇਜ ਤੇ ਬਹੁਤ ਲੰਮੀ ਨਜ਼ਮ ਨਾ ਪੜ੍ਹਿਆ ਕਰੋ, ਇਹਦੀ ਇੱਕ ਆਪਣੀ ਨਜ਼ਮ ਹੈ। ਆਪਣਾ ਸਮਾਂ ਅਗਲੇ ਕਵੀ ਨੂੰ ਦਿਓ। ਉਹੀ ਸਟੇਜ ਦਾ ਕਵੀ ਉਹੀ ਹੈ ਜਿਹੜਾ ਆਪਣਾ ਸਮਾਂ ਅਗਲੇ ਕਵੀ ਨੂੰ ਦਿੰਦਾ। ਸਟੇਜ ਤੇ ਬਹੁਤ ਛੋਟੀ ਨਜ਼ਮ ਵੀ ਨਾ ਪੜ੍ਹਿਆ ਕਰੋ ਕਿ ਤੁਸੀਂ ਇੱਕ ਸ਼ਬਦ ਬੋਲ ਕੇ ਉਤਰ ਗਏ। ਇੰਨੀ ਛੋਟੀ ਵੀ ਸਟੇਜ ਨਹੀਂ ਮੰਨਦੀ ਕਿ ਇੰਨੀ ਛੋਟੀ ਵੀ ਕਵਿਤਾ ਇੱਥੇ ਨਾ ਪੜ੍ਹੀ ਜਾਵੇ। ਬਹੁਤ ਲੰਮੀ ਕਵਿਤਾ ਕਿਤਾਬਾਂ 'ਚ ਛਾਪ ਸਕਦੇ ਹੋ, ਕਿਉਂਕਿ ਕਈਆਂ ਦੇ ਮਸਲੇ ਹੀ ਇੰਨੇ ਵੱਡੇ ਹੁੰਦੇ ਨੇ ਕਿ ਉਹਨੂੰ ਥੋੜ੍ਹੇ ਸ਼ਬਦਾਂ 'ਚ ਨਹੀਂ ਵਰਤਿਆ ਲਿਖਿਆ ਜਾ ਸਕਦਾ। ਉਹਨੂੰ ਕਿਤਾਬਾਂ 'ਚ ਆਪਾਂ ਪੜ੍ਹ ਸਕਦੇ ਹਾਂ ਬੜੇ ਮਾਣ ਨਾਲ। ਮਹਾਕੰਮਣੀ ਇੱਕੋ ਹੀ ਕਵਿਤਾ ਮੇਰੀ ਸਾਰੀ ਕਿਤਾਬ 'ਚ ਪੜ੍ਹੀ ਜਾ ਸਕਦੀ ਹੈ। ਜੇ ਹੁਣ ਮੈਂ ਮਹਾਕੰਮਣੀ ਇੱਥੇ ਖੋਲ੍ਹ ਕੇ ਬਹਿ ਜਾ, ਤੁਸੀਂ ਉੱਠ ਕੇ ਚਲੇ ਜਾਣਾ। ਤੇ ਇਸ ਕਰਕੇ ਸਟੇਜ ਦੀ ਇੱਕ ਆਪਣੀ ਆਪਣੀ ਮਰਿਆਦਾ ਹੈ, ਇਹ ਧਿਆਨ ਰੱਖਿਆ ਕਰੋ। ਤੇ ਇੱਕ ਹੋਰ ਕੰਮ ਜ਼ਰੂਰ ਕਵੀਆਂ ਲਈ ਬੇਨਤੀ ਹੈ, ਕੋਈ ਪ੍ਰਧਾਨਗੀ ਮੰਡਲ ਕਦੇ ਨਾਰਾਜ਼ ਨਹੀਂ ਹੁੰਦਾ ਹੁੰਦਾ। ਹਰ ਕਵੀ ਆ ਕੇ ਪ੍ਰਧਾਨਗੀ ਮੰਡਲ ਨੂੰ ਸੰਬੋਧਿਤ ਨਾ ਹੋਇਆ ਕਰੋ, ਕਿਉਂਕਿ ਇਹਨਾਂ ਨੇ ਕੀ ਹੈ ਤਾਂ ਸਾਡੇ ਆਪਣੇ ਆਪ ਸਾਰਿਆਂ ਦੇ ਤੁਸੀਂ ਨਾਂ ਵੀ ਜਾਣਦੇ ਹੋ, ਕੀ ਨਾਰਾਜ਼ ਹੋਣਾ, ਤਾਂ ਤੁਹਾਨੂੰ ਸੁਣਨ ਵਾਸਤੇ ਆਏ ਨੇ। ਤੇ ਆਪਾਂ ਵਾਰ-ਵਾਰ ਹਰ ਕਵੀ ਨੂੰ ਪ੍ਰਧਾਨਗੀ ਮੰਡਲ ਨੂੰ ਸੰਬੋਧਿਤ ਹੁੰਦਾ ਤਾਂ ਉਹਦੇ 'ਚ ਸਾਡਾ ਇੱਕ ਤਾਂ ਅੱਧਾ ਮਿੰਟ ਖਰਾਬ ਹੁੰਦਾ, ਉਹੀ ਅਸੀਂ ਤੁਹਾਡੇ ਦੋ ਸ਼ੇਰ ਵੱਧ ਸੁਣੀਏ। ਠੀਕ। ਇੱਕ ਜਿਹੜੇ ਮੇਰੇ ਸ਼ਾਇਰ ਵੀਰਾਂ ਨੇ ਤਰੰਨਮ ਵਿੱਚ ਬੋਲਣੀ ਹੁੰਦੀ ਹੈ ਗਜ਼ਲ, ਤਰੰਨਮ 'ਚ, ਉਹ ਆਪਣੀ ਗਜ਼ਲ ਦੇ ਦੋ ਸ਼ੇਰ ਛੱਡ ਲਿਆ ਕਰੋ। ਜਦੋਂ ਤਰੰਨਮ 'ਚ ਬੋਲਦੇ ਹੋ ਨਾ, ਗਜ਼ਲ ਬਹੁਤ ਲੰਮੀ ਹੋ ਜਾਂਦੀ ਹੈ, ਅੱਠ ਸ਼ੇਰ ਤਾਂ ਹੁੰਦੇ ਹੀ ਨੇ। ਜਦੋਂ ਹੁਣ ਅਸੀਂ ਤਰੰਨਮ 'ਚ ਬੋਲਾਂਗੇ ਫਿਰ ਉਹ ਦੋ ਕਵੀਆਂ ਦਾ ਸਮਾਂ ਸਟੇਜ 'ਤੇ ਲੱਗ ਜਾਂਦਾ। ਉਹਦੇ 'ਚ ਤੁਸੀਂ ਚਾਰ ਸ਼ੇਰ ਜਾਂ ਛੇ ਸ਼ੇਰ ਜਿਹੜੇ ਤੁਹਾਨੂੰ ਬਹੁਤ ਚੰਗੇ ਲੱਗਦੇ ਨੇ, ਤਰੰਨਮ 'ਚ ਉਹੀ ਬੋਲੋ, ਪੂਰੀ ਗਜ਼ਲ ਨਾ ਪੜ੍ਹੀ ਜਾਵੇ। ਇੱਕ ਹੋਰ ਜੋ ਅੱਜ ਹਾਲਾਂਕਿ ਸ਼ਾਇਰ ਤਿੰਨ ਚਾਰ ਗਜ਼ਲਾਂ ਦੇ ਸ਼ੇਰ ਲੈ ਕੇ ਆਉਂਦੇ ਨੇ, ਦੋ ਉਸ ਦੇ, ਦੋ ਦੂਸਰੀ ਗਜ਼ਲ ਦੇ, ਦੋ ਦੂਸਰੀ ਗਜ਼ਲ ਦੇ, ਦੋ ਉਸਰੀ ਦੇ। ਇਹਦਾ ਵੀ ਮੈਂ ਕੋਈ ਬਹੁਤਾ ਵਧੀਆ ਪ੍ਰਭਾਵ ਨਹੀਂ ਪੈਂਦਾ। ਸ਼ਾਇਰ ਦੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਇਸ ਗਜ਼ਲ ਦੇ ਦੋ ਆਹ ਸ਼ੇਰ ਬਹੁਤ ਵਧੀਆ ਨੇ, ਮੈਂ ਇਹ ਬੋਲਾਂ, ਦੋ ਮੈਂ ਅਗਲੀ ਗਜ਼ਲ ਦੇ ਸ਼ੇਰ ਬੋਲਾਂ, ਦੋ ਫਿਰ ਮੈਂ ਉਸ ਉਸ ਤੋਂ ਅਗਲੀ ਗਜ਼ਲ ਦੇ ਸ਼ੇਰ ਬੋਲਾਂ। ਇੱਕੋ ਗਜ਼ਲ ਪੜ੍ਹਿਆ ਕਰੋ ਜੇ ਸਟੇਜ ਦੀ ਪਕੜ ਕਰਨੀ ਆ। ਮੈਨੂੰ ਲੱਗਦਾ ਕਿ ਇੱਕੋ ਗਜ਼ਲ ਪੜ੍ਹਨੀ ਚਾਹੀਦੀ ਹੈ ਤੇ ਉਹਦੇ ਚਾਰ ਸ਼ੇਰ ਜ਼ਰੂਰ ਛੇ ਹੋਣ, ਉਹਦਾ ਪ੍ਰਭਾਵ ਹਮੇਸ਼ਾ ਜ਼ਿਆਦਾ ਪੈਂਦਾ, ਇਹ ਵੀ ਗੱਲ। ਤੇ ਇੱਕ ਹੋਰ ਅੰਦਾਜ਼ੇ ਬਿਆਨ ਨੂੰ ਆਪਾਂ ਨਾ ਆਪਣੇ ਘਰੇ ਕਿਸੇ ਖੁੱਲ੍ਹੇ ਥਾਂ 'ਤੇ ਪੜ੍ਹ ਕੇ ਵਾਰ-ਵਾਰ ਗਾ ਕੇ ਆਪਣਾ ਬਹੁਤ ਵਧੀਆ ਬਣਾ ਸਕਦੇ ਹਾਂ। ਬਹੁਤ ਸਾਰੇ ਕਵੀਆਂ ਕੋਲ ਇੰਨੀ ਵਧੀਆ ਕਵਿਤਾ ਹੁੰਦੀ ਹੈ ਕਿ ਅੰਦਾਜ਼ੇ ਬਿਆਨ ਗੜਬੜ ਕਰ ਜਾਂਦਾ, ਉਹਨਾਂ ਨੂੰ ਬੋਲ ਬੋਲੀ ਨਹੀਂ ਆਉਂਦੀ। ਉਹ ਜਿੰਨੀ ਵਧੀਆ ਕਵਿਤਾ ਹੁੰਦੀ ਹੈ ਨਾ, ਉਨੀ ਵਧੀਆ ਬੋਲੀ ਨਹੀਂ ਜਾਂਦੀ, ਓਨੇ ਢੰਗ ਨਾਲ ਬੋਲੀ ਨਹੀਂ ਜਾਂਦੀ। ਤੇ ਉਹ ਤੇ ਕਈਆਂ ਕੋਲੇ ਅੰਦਾਜ਼ੇ ਬਿਆਨ ਇੰਨਾ ਵਧੀਆ ਹੁੰਦਾ ਹੈ ਕਿ ਬਹੁਤ ਕਮਜ਼ੋਰ ਹੁੰਦੀ ਹੈ ਕਵਿਤਾ, ਪਰ ਅੰਦਾਜ਼ੇ ਬਿਆਨ ਨਾਲ ਉਹਨੂੰ ਇੰਨੀ ਵਧੀਆ ਬਣਾ ਲੈਂਦੇ ਨੇ ਕਿ ਤੁਹਾਡੀਆਂ ਤਾੜੀਆਂ ਵੱਜਦੀਆਂ ਨੇ। ਇਹ ਇੱਕ ਛੋਟੇ ਛੋਟੇ ਨੁਕਤੇ ਨੇ ਜਿਹੜੇ ਸਾਨੂੰ ਪਿਆਰ ਸਹਿਤ ਸਵੀਕਾਰ ਕਰ ਲੈਣੇ ਚਾਹੀਦੇ ਨੇ। ਅਸੀਂ ਵੀ ਇੱਕ ਤੋਂ ਸਿੱਖੇ ਨੇ ਵੀ ਥੋੜ੍ਹਾ ਜਿਹਾ ਇਸ ਤਰ੍ਹਾਂ ਕਰ ਲੈਣਾ ਚਾਹੀਦਾ, ਪਤਾ ਲੱਗ ਜਾਂਦਾ। ਦੂਸਰਾ, ਹਰ ਕਵੀ ਨੂੰ ਪਤਾ ਹੁੰਦਾ ਕਿ ਅੱਜ ਮੇਰੀ ਨਜ਼ਮ ਬਹੁਤ ਵਧੀਆ ਰਹੀ। ਹਰ ਕਵੀ ਨੂੰ ਪਤਾ ਹੁੰਦਾ ਇੱਥੇ ਬੈਠੇ ਨੂੰ ਕਿ ਅੱਜ ਮੇਰੀ ਗਜ਼ਲ ਨੂੰ ਸੁਣਿਆ ਗਿਆ। ਤੇ ਇਹ ਕੋਸ਼ਿਸ਼ ਕਰੋ ਕਿ ਉਹ ਉਸ ਤਰ੍ਹਾਂ ਦਾ ਮਸਲਾ ਲੈ ਕੇ ਆਓ ਜਿਹੜਾ ਜਿਸ ਨੂੰ ਸੁਣਿਆ ਜਾਵੇ, ਜਿਹੜਾ ਸਭ ਸਰਬ ਸਾਂਝਾ ਹੋਵੇ ਤੇ ਚੰਗਾ ਲੱਗਦਾ ਫਿਰ। ਸੋ ਗਜ਼ਲਾਂ ਜੀ ਬਹੁਤ ਸੋਹਣੀਆਂ ਆਈਆਂ ਨੇ, ਨਜ਼ਮਾਂ ਬਹੁਤ ਸੋਹਣੀਆਂ ਆਈਆਂ ਨੇ। ਮੈਂ ਸਤਿਕਾਰਯੋਗ ਸਾਰੀਆਂ ਬੇਟੀਆਂ ਨੂੰ, ਭੈਣਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਪਿਆਰੇ ਵੀਰਾਂ ਨੂੰ, ਨਵੇਂ ਕਵੀਆਂ ਨੂੰ। ਕਵਿਤਾ ਦਾ ਯੁੱਗ ਕਿਤੇ ਨਹੀਂ ਜਾਣ ਲੱਗਿਆ, ਇਹ ਇੱਥੇ ਹੀ ਰਹਿਣਾ। ਤੇ ਸਗੋਂ ਬਹੁਤ ਜ਼ਿਆਦਾ ਪ੍ਰੋਗਰਾਮ ਹੋ ਰਹੇ ਨੇ, ਬਹੁਤ ਨਵੇਂ ਕਵੀ ਉੱਠ ਰਹੇ ਨੇ। ਪੁਰਾਣੇ ਦਹਾਕਿਆਂ 'ਚ ਮੈਂ ਦੇਖ ਰਿਹਾ ਚਾਰ ਜਾਂ ਪੰਜ ਸ਼ਾਇਰ ਹੀ ਚਰਚਿਤ ਹੁੰਦੇ ਸੀ ਸਾਡੀਆਂ ਪੀੜ੍ਹੀਆਂ ਤੋਂ ਪਹਿਲਾਂ, ਸਾਰੇ ਨਹੀਂ ਸੀ। ਅੱਜ ਤਾਂ ਤੁਸੀਂ ਕਿੰਨੇ ਇੱਥੇ ਬੈਠੇ ਚਰਚਿਤ ਸ਼ਾਇਰ ਬੈਠੇ ਨੇ ਨੌਜਵਾਨ। ਇਸ ਕਰਕੇ ਕਵਿਤਾ ਨੇ ਇੱਥੇ ਹੀ ਰਹਿਣਾ, ਕਵਿਤਾ ਦਾ ਦੀਵਾ ਆਪਾਂ ਰਲ ਮਿਲ ਕੇ ਬਾਲਦੇ ਰਹਾਂਗੇ। ਤੇ ਮੈਂ ਚੌਹਾਨ ਸਾਹਿਬ ਦੀ ਆਗਿਆ ਨਾਲ ਨਜ਼ਮ ਦਾ ਸ਼ਾਇਰ ਹਾਂ, ਪਰ ਅੱਜ ਮੈਂ ਇੱਕ ਗਜ਼ਲ ਦੇ ਦੋ ਚਾਰ ਸ਼ੇਰ ਤੁਹਾਡੇ ਨਾਲ ਸਾਂਝਾ ਕਰਨਾ। ਪੰਜਾਬ ਕਲਾ ਪਰਿਸ਼ਦ ਵੱਲੋਂ ਇਹ ਪ੍ਰੋਗਰਾਮ ਹੋ ਰਿਹਾ, ਪਾਤਰ ਸਾਹਿਬ ਦੀ ਯਾਦ ਦੇ ਵਿੱਚ ਹੋ ਰਿਹਾ। ਪ੍ਰੀਤਮ ਰੂਪਾਲ ਜੀ ਬੈਠੇ ਨੇ ਸਾਡੇ, ਮੇਰੇ ਬਹੁਤ ਪਿਆਰੇ ਮਿੱਤਰ। ਪਾਤਰ ਸਾਹਿਬ ਦਾ ਜਦੋਂ ਅਸੀਂ ਉਹਨਾਂ ਦੇ ਅੰਤਮ ਅਰਦਾਸ ਸ਼ਾਮਲ ਹੋਏ, ਇਸ ਤਰ੍ਹਾਂ ਲੱਗਿਆ ਉੱਥੇ ਦੇਖ ਕੇ ਜਿਹੜੇ ਜਿਹੜੇ ਮਿੱਤਰ ਉਹਨਾਂ ਨੂੰ ਮੁਹੱਬਤ ਕਰਨ ਵਾਲੇ ਉੱਥੇ ਪਹੁੰਚੇ ਸੀ ਕਿ ਕੀ ਅਚਾਨਕ ਇਹ ਕੀ ਭਾਣਾ ਵਾਪਰ ਗਿਆ। ਤਾਂ ਮੇਰੇ ਮਨ 'ਚ ਇੱਕੋ ਤਰ੍ਹਾਂ ਇਹ ਇਹ ਖਿਆਲ ਆਇਆ ਕਿ ਇਸ ਤਰ੍ਹਾਂ ਵੀ ਯਾਰ ਬੰਦਾ ਚਲਾ ਜਾਂਦਾ, ਇੱਦਾਂ ਵੀ ਜਾਣਾ ਸਾਰਿਆਂ ਨੇ, ਅਸੀਂ ਵੀ ਇੱਦਾਂ ਹੀ ਚਲੇ ਜਾਣਾ। ਫਿਰ ਗੁਰਦੁਆਰਾ ਸਾਹਿਬ ਸੀ ਉੱਥੇ, ਪਤਾ ਨਹੀਂ ਕੀ ਮੇਰੇ ਅੰਦਰ ਇੱਕ ਕੋਈ ਲੋ ਜਿਹੀ ਆਈ ਤੇ ਇਹ ਲੱਗਿਆ ਕਿ ਨਹੀਂ, ਇੱਦਾਂ ਨਹੀਂ, ਅਜੇ ਬਹੁਤ ਕੁਝ ਬਾਕੀ ਹੈ, ਬਹੁਤ ਕੁਝ ਕਰਨਾ ਆਪਾਂ ਨੇ ਸਾਰਿਆਂ ਨੇ ਰਲ ਕੇ। ਮੈਂ ਨਹੀਂ ਹੋਵਾਂਗਾ ਤਾਂ ਹੋਰ ਹੋਣਗੇ ਜ਼ਿੰਦਗੀ ਰਾਣੀ ਦੇ ਦੀ ਜ਼ੁਲਫ ਸਵਾਰਨ ਵਾਲੇ। ਇਸ ਇਹ ਚੱਲਦਾ ਰਹਿਣਾ, ਜੇ ਪਾਤਰ ਸਾਹਿਬ ਚਲੇ ਗਏ ਤਾਂ ਅਸੀਂ ਵੀ ਚਲੇ ਜਾਣਾ, ਤੇ ਪਰ ਕਵਿਤਾ ਨੇ ਇੱਥੇ ਹੀ ਰਹਿਣਾ, ਕਵਿਤਾ ਨੇ ਕਿਤੇ ਨਹੀਂ ਜਾਣਾ। ਉਦੋਂ ਫਿਰ ਇੱਕ ਗਜ਼ਲ ਦੇ ਦੋ ਚਾਰ ਸ਼ੇਰ ਮੇਰੇ ਅੰਦਰੋਂ ਨਿਕਲੇ ਤੇ ਇਹ ਪੂਰੀ ਦੀ ਪੂਰੀ ਗਜ਼ਲ ਪਾਤਰ ਸਾਹਿਬ ਨੂੰ ਮੈਂ ਸਮਰਪਿਤ ਕਰ ਰਿਹਾ। ਜਿਹੜੇ ਇੱਕ ਦੋ ਮੇਰੇ ਸ਼ਾਇਰਾਂ ਨੇ ਸੁਣੀ ਹੋਏਗੀ, ਮਾਫ ਕਰਨਾ। ਇਸ ਤਰ੍ਹਾਂ ਲੱਗਦਾ ਜਿਵੇਂ ਕੁਝ ਖਾਸ ਬਾਕੀ ਹੈ ਜੀ, ਮੇਰੇ ਪੈਰਾਂ ਨੂੰ ਸਫ਼ਰ ਦੀ ਆਸ ਬਾਕੀ ਹੈ ਜੇ। ਇਸ ਤਰ੍ਹਾਂ ਲੱਗਦਾ ਜਿਵੇਂ ਕੁਝ ਖਾਸ ਬਾਕੀ ਹੈ ਜੀ, ਤੇਰੇ ਦਿੱਤੇ ਜ਼ਖਮ ਸਾਰੇ ਵਕਤ ਸਿਰ ਹੀ ਭਰ ਗਏ, ਤੇਰੇ ਦਿੱਤੇ ਜ਼ਖਮ ਸਾਰੇ ਵਕਤ ਸਿਰ ਹੀ ਭਰ ਗਏ, ਪਰ ਮੇਰੀ ਰੂਹ ਤੇ ਪਈ ਜੋ ਲਾਸ ਬਾਕੀ ਹੈ ਜੀ। ਸਭ ਗਿਲੇ ਸ਼ਿਕਵੇ ਜਿਵੇਂ ਹੰਝੂਆਂ ਦੇ ਹੜ੍ਹ ਵਿੱਚ ਵਹਿ ਗਏ, ਸਭ ਗਿਲੇ ਸ਼ਿਕਵੇ ਜਿਵੇਂ ਹੰਝੂਆਂ ਦੇ ਹੜ੍ਹ ਵਿੱਚ ਵਹਿ ਗਏ, ਪਰ ਤੇਰਾ ਲਾਰੇ ਜਿਹਾ ਧਰਵਾਸ ਬਾਕੀ ਹੈ ਜੀ। ਇਸ ਤਰ੍ਹਾਂ ਲੱਗਦਾ ਜਿਵੇਂ ਕੁਝ ਖਾਸ ਬਾਕੀ ਹੈ ਜੀ।
ਤੈਨੂੰ ਹਾਲੇ ਵੀ ਉਡੀਕੀ ਜਾ ਰਿਹਾ ਏ ਆਸਮਾਂ, ਤੈਨੂੰ ਹਾਲੇ ਵੀ ਉਡੀਕੀ ਜਾ ਰਿਹਾ ਏ ਆਸਮਾਂ। ਤਾਰਿਆ ਕਿੰਨਾ ਤੇਰਾ ਪਰਵਾਸ ਬਾਕੀ ਹੈ ਜੀ, ਮੇਰੇ ਪੈਰਾਂ ਨੂੰ ਸਫ਼ਰ ਦੀ ਆਸ ਬਾਕੀ ਹੈ ਜੇ। ਇਸ ਤਰ੍ਹਾਂ ਲੱਗਦਾ ਜਿਵੇਂ ਕੁਝ ਖਾਸ ਬਾਕੀ ਹੈ ਜੀ। ਆਹ ਸ਼ੇਰ ਸੁਣਿਆ ਜੀ। ਪੈੜ ਖੁਸ਼ਬੋਈ ਦੀ ਦੱਬ ਕੇ ਆ ਵੀ ਜਾ ਦੁੱਖ ਦੇਣਿਆ, ਪੈੜ ਖੁਸ਼ੀ ਦੀ ਦੱਬ ਕੇ ਆ ਵੀ ਜਾ ਦੁੱਖ ਦੇਣਿਆ। ਬੇਹ ਫੁੱਲਾਂ ਵਿੱਚ ਬਥੇਰੀ ਬਾਸ ਬਾਕੀ ਹੈ ਜੀ, ਓਏ ਬੇਹ ਫੁੱਲਾਂ ਵਿੱਚ ਬਥੇਰੀ ਬਾਸ ਬਾਕੀ ਹੈ ਜੀ। ਆਖਰੀ ਪਾਤਰ ਸਾਹਿਬ ਨੂੰ ਸਮਰਪਿਤ। ਜ਼ਿੰਦਗੀ ਰਾਣੀ ਤੇਰੇ ਮਹਿਲਾਂ ਦਾ ਰਾਹ ਲੱਭਦੇ ਹੋਏ, ਜ਼ਿੰਦਗੀ ਰਾਣੀ ਤੇਰੇ ਮਹਿਲਾਂ ਦਾ ਰਾਹ ਲੱਭਦੇ ਹੋਏ, ਤੁਰ ਗਏ ਸਭ ਸ਼ਹਿਨਸ਼ਾਹ ਇਹ ਦਾਸ ਬਾਕੀ ਹੈ ਜੀ। ਤੁਰ ਗਏ ਸਭ ਸ਼ਹਿਨਸ਼ਾਹ ਇਹ ਦਾਸ ਬਾਕੀ ਹੈ ਜੀ। ਮੇਰੇ ਪੈਰਾਂ ਨੂੰ ਸਫ਼ਰ ਦੀ ਆਸ ਬਾਕੀ ਹੈ ਜੀ। ਇਸ ਤਰ੍ਹਾਂ ਲੱਗਦਾ ਜਿਵੇਂ ਕੁਝ ਖਾਸ ਬਾਕੀ ਹੈ ਜੀ। ਮਿਹਰਬਾਨੀ।